ਸ਼ਲੋਕ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪਾਵਨ ਪਵਿੱਤਰ ਸ਼ਲੋਕ ਦੇ ਅੰਦਰ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਪੂਰਾ ਪ੍ਰਭ ਆਰਾਧਿਆ। ਜਿਸ ਮਨੁੱਖ ਨੇ ਵੀ ਪੂਰੇ ਗੁਰੂ ਦੀ ਆਰਾਧਨਾ ਕੀਤੀ, ਪੂਰੇ ਦਾ ਮਤਲਬ ਹੈ ਮੁਕੰਮਲ, ਭਾਵ ਸਦਾ ਕਾਇਮ ਰਹਿਣ ਵਾਲਾ, ਸਦਾ ਆਪਣੀ ਹੋਂਦ ਰੱਖਣ ਵਾਲਾ। ਇਸ ਜਗਤ ਦੇ ਅੰਦਰ ਕੋਈ ਵੀ ਐਸੀ ਵਸਤੂ ਨਹੀਂ ਜਿਹੜੀ ਸਦਾ ਕਾਇਮ ਰਵੇ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਜੋ ਕੁਝ ਬਣਿਆ ਉਸ ਨੇ ਖਤਮ ਹੋਣਾ, ਉਸ ਦੀ ਇੱਕ ਮਨਿਆਦ ਹੈ, ਪਰ ਇੱਕ ਚੀਜ਼ ਹੈ ਜਿਹੜੀ ਕਦੇ ਵੀ ਖਤਮ ਨਹੀਂ ਹੋਣੀ, ਜਿਸ ਦੀ ਕੋਈ ਮਨਿਆਦ ਨਹੀਂ, ਜਿਹਨੂੰ ਆਪਾਂ ਅਕਾਲ ਕਹਿੰਦੇ ਹਾਂ। ਕਾਲ ਦਾ ਮਤਲਬ ਹੈ ਸਮਾਂ, ਤੇ ਜਦੋਂ ਅੱਗੇ ਅਗੇਤਰ ਐੜਾ ਲੱਗ ਜਾਂਦਾ ਨਾ ਅਕਾਲ, ਉਹਦਾ ਮਤਲਬ ਹੈ ਕਿ ਜਿਸ ਤੇ ਸਮੇਂ ਦਾ ਵੀ ਕੋਈ ਅਸਰ ਨਾ ਹੋਵੇ, ਸਮੇਂ ਦਾ ਵੀ ਕੋਈ ਅਸਰ ਨਾ ਹੋਵੇ, ਉਹਨੂੰ ਕਹਿੰਦੇ ਨੇ ਅਕਾਲ। ਸਤਿਗੁਰ ਜੀ ਫਰਮਾਨ ਕਰਦੇ ਹਨ, ਪੂਰਾ ਪ੍ਰਭ ਆਰਾਧਿਆ, ਜਿਸ ਮਨੁੱਖ ਨੇ ਸਦਾ ਕਾਇਮ ਰਹਿਣ ਵਾਲੇ ਮੁਕੰਮਲ ਪੂਰੇ ਪ੍ਰਭੂ ਦੀ ਆਰਾਧਨਾ ਕਰ ਲਈ। ਅਗਲਾ ਬਚਨ ਹੈ ਪੂਰਾ ਜਾ ਕਾ ਨਾਉ। ਪੂਰਾ ਜਾ ਕਾ ਨਾਉ ਦਾ ਮਤਲਬ ਹੈ ਜਿਸ ਦਾ ਨਾਮ ਸਦਾ ਕਾਇਮ ਰਹਿਣ ਵਾਲਾ ਹੈ, ਅਟਲ ਨਾਮ ਹੈ। ਉਹ ਆਪ ਵੀ ਪੂਰਾ ਹੈ ਤੇ ਉਸ ਦਾ ਨਾਮ ਵੀ ਸਦਾ ਕਾਇਮ ਰਹਿਣ ਵਾਲਾ ਹੈ। ਆਰਾਧਿਆ ਦਾ ਮਤਲਬ ਹੈ ਸਿਮਰਨ ਕੀਤਾ। ਜਿਸ ਮਨੁੱਖ ਨੇ ਵੀ ਅਟਲ ਨਾਮ ਵਾਲੇ ਪੂਰਨ ਪ੍ਰਭੂ ਨੂੰ ਸਿਮਰਿਆ ਹੈ, ਕਹਿਣ ਲੱਗੇ ਨਾਨਕ ਪੂਰਾ ਪਾਇਆ, ਉਹ ਫਿਰ ਪੂਰੇ ਦੇ ਨਾਲ ਰਲ ਵੀ ਜਾਂਦਾ ਹੈ, ਉਹ ਪ੍ਰਾਪਤ ਕਰ ਲੈਂਦਾ ਹੈ। ਦੇਖੋ, ਅਖੀਰਲੇ ਜੋ ਅਸ਼ਟਪਦੀ ਹੈ, ਇਹਦੇ ਵਿੱਚ ਅਸਲ ਦੇ ਵਿੱਚ ਨਿਚੋੜ ਦੀ ਗੱਲ ਦੱਸੀ ਹੈ ਤੇ ਮਨੁੱਖ ਨੂੰ ਇਹ ਸਮਝਾਇਆ ਕਿ ਭਾਈ ਤੈਨੂੰ ਕੀ ਕਰਨਾ ਚਾਹੀਦਾ ਹੈ। ਸੁਖਮਨੀ ਦਾ ਮਤਲਬ ਹੈ ਸੁੱਖਾਂ ਦੀ ਮਣੀ, ਜਿੱਥੋਂ ਸੁੱਖ ਮਿਲਣ। ਵੈਸੇ ਤੇ ਪਹਿਲੀ ਪੰਕਤੀ ਦੇ ਵਿੱਚ ਹੀ ਸਤਿਗੁਰਾਂ ਨੇ ਪ੍ਰਾਰੰਭਤਾ ਦੇ ਵਿੱਚ ਹੀ ਕਹਿ ਦਿੱਤਾ ਸੀ ਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਹਿਣ ਲੱਗੇ ਸੁੱਖ ਚਾਹੀਦਾ ਆ, ਪਹਿਲੀ ਲਾਈਨ ਵਿੱਚ ਹੀ ਦੱਸ ਦਿੰਦੇ ਆ ਵੀ ਸੁੱਖ ਮਿਲੇਗਾ ਕਿੱਦਾਂ। ਉਸ ਤੋਂ ਬਾਅਦ ਸਤਿਗੁਰਾਂ ਨੇ ਵੱਖ-ਵੱਖ ਵਿਸ਼ਿਆਂ ਦੇ ਉੱਪਰ ਅਸ਼ਟਪਦੀਆਂ ਰਚੀਆਂ, ਸ਼ਲੋਕ ਤੇ ਉਸ ਤੋਂ ਬਾਅਦ ਉਸ ਸ਼ਲੋਕ ਦੀ ਵਿਆਖਿਆ 8-8 ਪਦਿਆਂ ਨਾਲ ਕੀਤੀ। ਅਖੀਰਲੀ ਅਸ਼ਟਪਦੀ ਦੇ ਵਿੱਚ ਹੁਣ ਸਮਝਾ ਰਹੇ ਨੇ ਕਿ ਭਾਈ ਇਹ ਕਹਿਣ ਮਾਤਰ ਦੀਆਂ ਗੱਲਾਂ ਨਹੀਂ, ਜੇਕਰ ਆਰਾਧਨਾ ਕਰਾਂਗੇ ਨਾ ਤੇ ਉਸ ਪਰਮਾਤਮਾ ਨੂੰ ਮਿਲ ਵੀ ਲਵਾਂਗੇ। ਨਾਨਕ ਪੂਰਾ ਪਾਇਆ, ਉਹ ਪ੍ਰਭੂ ਮਿਲ ਪੈਂਦਾ।
ਪੂਰੇ ਕੇ ਗੁਣ ਗਾਓ ਮਿਲਦਾ ਕਦੋਂ ਹੈ? ਜਦੋਂ ਉਸ ਪੂਰੇ ਦੇ ਗੁਣ ਗਾਏ ਜਾਣ। ਇਸ ਕਰਕੇ ਇੱਥੇ ਗਾਓ ਸ਼ਬਦ, ਇੱਥੇ ਜਿਸ ਤਰ੍ਹਾਂ ਆਪਾਂ ਕਿਸੇ ਨੂੰ ਕਿਸੇ ਪਾਸੇ ਤੋਰ ਰਹੇ ਹਾਂ, ਕਹਿ ਰਹੇ ਹਾਂ, ਕੋਈ ਕੰਮ ਕਰਨ ਲਈ ਪ੍ਰੇਰਿਤ ਕਰ ਰਹੇ ਹਾਂ, ਉਸ ਤਰੀਕੇ ਨਾਲ ਕਹਿ ਰਹੇ ਨੇ। ਕਹਿਣ ਲੱਗੇ ਪੂਰੇ ਕੇ ਗੁਣ ਗਾਓ, ਭਾਈ ਉਸ ਪ੍ਰਮਾਤਮਾ ਦੇ ਪੂਰੇ ਗੁਰੂ ਦੇ ਗੁਣ ਗਾਈਏ, ਕਿਉਂਕਿ ਗੁਣ ਗਾਉਣ ਦੇ ਨਾਲ ਉਹ ਪੂਰਾ ਪ੍ਰਭੂ ਮਿਲ ਵੀ ਪਏਗਾ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਅੱਗੇ ਅਸ਼ਟਪਦੀ ਪ੍ਰਾਰੰਭ ਹੁੰਦੀ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਅਸ਼ਟਪਦੀ ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਹੁਣ ਆਪਣੇ ਮਨ ਨੂੰ ਇਹ ਗੱਲਾਂ ਆਪਾਂ ਸਾਰਿਆਂ ਨੇ ਕਹਿਣੀਆਂ ਨੇ, ਇਹ ਆਪਣੇ ਮਨ ਨੂੰ ਸੰਬੋਧਨ ਕਰਕੇ ਕਹੀਆਂ ਗਈਆਂ ਗੱਲਾਂ ਨੇ। ਕਹਿਣ ਲੱਗੇ ਹੇ ਮੇਰੇ ਮਨ, ਪੂਰੇ ਗੁਰ ਕਾ ਸੁਣ ਉਪਦੇਸ਼। ਉਪਦੇਸ਼ ਦਾ ਮਤਲਬ ਹੈ ਸਿੱਖਿਆ। ਉਸ ਪੂਰੇ ਸਤਿਗੁਰੂ ਦੀ, ਸੱਚੇ ਸਤਿਗੁਰੂ ਦੀ ਸਿੱਖਿਆ ਨੂੰ ਸੁਣ। ਪਾਰ ਬ੍ਰਹਮ ਨਿਕਟ ਕਰ ਪੇਖ। ਕਹਿਣ ਲੱਗੇ ਇਹਦੇ ਨਾਲ ਪਤਾ ਕੀ ਹੋਏਗਾ? ਪਾਰ ਬ੍ਰਹਮ ਉਹ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ, ਨਿਕਟ ਕਰ ਪੇਖ, ਉਹ ਹਰ ਜਗ੍ਹਾ ਤੇ ਤੈਨੂੰ ਆਪਣੇ ਨੇੜੇ ਤੇੜੇ ਵਿਖੇਗਾ, ਆਪਣੇ ਅੰਗ ਸੰਗ ਵਿਖਾਈ ਦੇਵੇਗਾ। ਉਸ ਦੇ ਦਰਸ਼ਨ ਤਾਂ ਹੀ ਹੋਣਗੇ ਜੇਕਰ ਪੂਰੇ ਗੁਰੂ ਦਾ ਉਪਦੇਸ਼ ਸੁਣ ਕੇ ਉਸ ਨੂੰ ਆਪਣੇ ਜੀਵਨ ਵਿੱਚ ਧਾਰਨ ਵੀ ਕੀਤਾ ਜਾਵੇ। ਪਾਰ ਬ੍ਰਹਮ ਨਿਕਟ ਕਰ ਪੇਖ। ਕਹਿਣ ਲੱਗੇ ਇੱਕ ਕੰਮ ਕਰੀਂ, ਪੂਰੇ ਗੁਰੂ ਦਾ ਉਪਦੇਸ਼ ਆਪਣੇ ਜੀਵਨ ਵਿੱਚ ਧਾਰਨ ਕਰਨ ਲਈ ਤੈਨੂੰ ਉਹ ਪਰਮਾਤਮਾ ਬੜਾ ਨੇੜੇ ਦਿਖਾਈ ਦੇਵੇਗਾ। ਅਗਲਾ ਬਚਨ ਹੈ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਕਹਿਣ ਲੱਗੇ ਇੱਕ ਕੰਮ ਹੋਰ ਹੈ, ਸਵਾਸ ਸਵਾਸ ਸਿਮਰੋ ਗੋਬਿੰਦ, ਆਪਣੇ ਹਰ ਇੱਕ ਸਾਹ ਦੇ ਨਾਲ ਉਸ ਗੋਬਿੰਦ, ਉਸ ਪਰਮਾਤਮਾ ਵਾਹਿਗੁਰੂ ਨੂੰ ਯਾਦ ਕਰਨਾ। ਗੋਬਿੰਦ ਸ਼ਬਦ ਦਾ ਮੈਂ ਅਰਥ ਪਹਿਲਾਂ ਆਪਾਂ ਕਈ ਵਾਰੀ ਕੀਤੇ ਨੇ। ਗੋ ਦਾ ਮਤਲਬ ਹੈ ਧਰਤੀ, ਬਿੰਦ ਦਾ ਮਤਲਬ ਹੈ ਇਸ ਦੀ ਰੱਖਿਆ ਕਰਨ ਵਾਲਾ। ਇੱਕ ਗੋਪਾਲ ਸ਼ਬਦ ਬਹੁਤ ਵਾਰੀ ਆਇਆ। ਗੋ ਦਾ ਮਤਲਬ ਹੈ ਧਰਤੀ, ਪਾਲ ਦਾ ਮਤਲਬ ਹੈ ਪਾਲਣ ਵਾਲਾ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ ਕਿ ਉਸ ਪਰਮਾਤਮਾ ਦਾ ਸਿਮਰਨ ਕਰੋ। ਕਿੰਨਾ ਚਿਰ ਕਰਨਾ ਹੈ ਜੀ? ਸਵੇਰ ਦਾ ਟਾਈਮ, ਸ਼ਾਮ ਦਾ ਟਾਈਮ? ਕਹਿਣ ਲੱਗੇ ਨਹੀਂ, ਹਰ ਇੱਕ ਸਾਸ ਦੇ ਨਾਲ, ਹਰ ਇੱਕ ਸਾਹ ਦੇ ਨਾਲ। ਪਰ ਸਾਡੀ ਬਿਰਥਾ ਕੀ ਹੈ? ਨੌਵੇਂ ਪਾਤਸ਼ਾਹ ਜੀਆਂ ਨੇ ਫਰਮਾਨ ਕੀਤਾ, ਕਹਿਣ ਲੱਗੇ ਮਾਇਆ ਮਨੋ ਨਾ ਵਿਸਰੈ ਮੰਗੈ ਦਮਾ ਦਮ।
ਕਹਿਣ ਲੱਗੇ ਹਰ ਇੱਕ ਸਾਹ ਨਾਲ ਜਪਣਾ ਤੇ ਰੱਬ ਨੂੰ ਚਾਹੀਦਾ ਸੀ, ਪਰ ਹਰ ਇੱਕ ਸਾਹ ਦੇ ਨਾਲ ਮੰਗੀ ਮਾਇਆ ਜਾਂਦਾ ਹੈ। ਮਾਇਆ ਮਨੋਂ ਨਾ ਵਿਸਰੈ, ਉਹ ਤੇ ਮਨ ਤੋਂ ਛੁੱਟੀ ਨਹੀਂ। ਤੇ ਮੰਗੈ ਦਮਾ ਦਮ, ਹਰ ਇੱਕ ਸਾਹ ਦੇ ਨਾਲ ਮਾਇਆ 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 ਕਰੀ ਜਾਂਦਾ। ਅਗਲੇ ਬਚਨ ਕਹਿਣ ਲੱਗੇ, ਮਨ ਅੰਤਰ ਕੀ ਉਤਰੇ ਚਿੰਦ। ਜਦੋਂ ਸਵਾਸ ਸਵਾਸ ਪਰਮਾਤਮਾ ਦਾ ਸਿਮਰਨ ਅੰਦਰ ਚੱਲ ਪਏਗਾ, ਫਿਰ ਕੀ ਹੋਵੇਗਾ ਜੀ? ਮਨ ਦੇ ਅੰਦਰ ਦੀਆਂ ਸਾਰੀਆਂ ਚਿੰਤਾਵਾਂ ਲਹਿ ਜਾਣਗੀਆਂ, ਸਾਰੀਆਂ ਚਿੰਤਾਵਾਂ ਮਿਟ ਜਾਣਗੀਆਂ। ਅਗਲਾ ਜਿਹੜਾ ਬਚਨ ਹੈ, ਸਤਿਗੁਰ ਜੀ ਫਰਮਾਨ ਕਰਦੇ ਹਨ, ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਆਸ ਅਨਿਤ, ਅਨਿਤ ਦਾ ਮਤਲਬ ਹੈ ਨਿਤ ਨਾ ਰਹਿਣ ਵਾਲੀ ਚੀਜ਼। ਕਹਿਣ ਲੱਗੇ ਹੇ ਮੇਰੇ ਮਨ, ਇਹ ਅਖੀਰਲੀ ਅਸ਼ਟਪਦੀ ਸਾਰੀ ਆਪਣੇ ਮਨ ਨਾਲ ਗੱਲਾਂ ਕੀਤੀਆਂ ਨੇ। ਕਹਿਣ ਲੱਗੇ ਹੇ ਮੇਰੇ ਮਨ, ਆਸ ਅਨਿਤ ਤਿਆਗੋ ਤਰੰਗ, ਨਿਤ ਨਾ ਰਹਿਣ ਵਾਲੀਆਂ ਚੀਜ਼ਾਂ ਦੀਆਂ ਆਸਾਂ ਦੀਆਂ ਲਹਿਰਾਂ ਨੂੰ ਛੱਡ ਦੇ। ਇਹ ਜਿਹੜੀਆਂ ਲਹਿਰਾਂ ਅੰਦਰ ਉੱਠਦੀਆਂ ਨਾ, ਤਰੰਗ, ਤਰੰਗ ਦਾ ਮਤਲਬ ਹੈ ਲਹਿਰਾਂ ਉੱਠਣੀਆਂ। ਜਿਵੇਂ ਪਾਣੀ ਦੇ ਵਿੱਚ, ਸਮੁੰਦਰ ਦੇ ਵਿੱਚ ਲਹਿਰਾਂ ਉੱਠਦੀਆਂ ਨੇ, ਸਮੁੰਦਰ ਕਦੇ ਵੀ ਸ਼ਾਂਤ ਨਹੀਂ ਹੋ ਸਕਦਾ, ਉਹਦੀਆਂ ਲਹਿਰਾਂ ਉੱਠਦੀਆਂ ਰਹਿੰਦੀਆਂ ਨੇ। ਇਸੇ ਤਰ੍ਹਾਂ ਇਹ ਮਨ ਦੀ ਬਿਰਤੀ ਹੈ। ਚੇਤੇ ਰੱਖਣਾ, ਗਹਿਰਾਈ ਦੇ ਵਿੱਚ ਸ਼ਾਂਤ ਹੋਵੇਗਾ, ਉੱਪਰ ਉਪਰੀ ਤਲ ਦੇ ਉੱਪਰ ਉਸ ਦੇ ਬੜੀਆਂ ਤਰੰਗਾਂ ਉੱਠਦੀਆਂ ਨੇ, ਇਹੀ ਮਨ ਦੀ ਬਿਰਤ ਹੈ। ਕਹਿਣ ਲੱਗੇ ਭਾਈ ਆਪਣੇ ਮਨ ਵਿੱਚ ਇਹ ਜਿਹੜੀਆਂ ਤੇਰੇ ਲਹਿਰਾਂ ਉੱਠਦੀਆਂ ਨੇ ਨਾ, ਤਰੰਗਾਂ ਉੱਠਦੀਆਂ ਨੇ, ਐਸੀਆਂ ਆਸਾਂ ਤੂੰ ਲਾਈਆਂ ਨੇ ਜਿਹੜੀਆਂ ਪੂਰੀਆਂ ਹੋ ਨਹੀਂ ਸਕਦੀਆਂ। ਕਹਿੰਦੇ ਇਹਨਾਂ ਨੂੰ ਛੱਡ ਦੇ। ਅਗਲਾ ਬਚਨ ਹੈ, ਸੰਤ ਜਨਾ ਕੀ ਧੂਰ ਮਨ ਮੰਗ। ਇੱਕ ਕੰਮ ਕਰੀ ਹੋ ਮੇਰੇ ਮਨ, ਇੱਕ ਚੀਜ਼ ਗੁਰੂ ਦੇ ਕੋਲੋਂ ਮੰਗੀ। ਕਿਹੜੀ ਚੀਜ਼ ਮੰਗਣੀ ਹੈ? ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਖੈਰ ਮੰਗਣੀ ਹੈ ਨਾ ਗੁਰੂ ਕੋਲੋਂ, ਬੰਦਗੀ ਦੀ ਮੰਗੀ, ਕੋਈ ਹੋਰ ਚੀਜ਼ਾਂ ਦੀ ਨਾ ਮੰਗੀ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਦੁਨਿਆਵੀ ਪਦਾਰਥ ਨੇ, ਇਹ ਪਦਾਰਥਵਾਦ ਹਮੇਸ਼ਾ ਦੁੱਖ ਦੇਣ ਵਾਲਾ ਹੁੰਦਾ ਹੈ। ਪਦਾਰਥ ਚੀਜ਼ਾਂ ਤੋਂ ਦੁੱਖ ਹੀ ਮਿਲਦੇ ਨੇ, ਵਸਤੂਆਂ ਮਨੁੱਖ ਨੂੰ ਸੁਖੀ ਨਹੀਂ ਕਰ ਸਕਦੀਆਂ। ਕਹਿਣ ਲੱਗੇ ਸੰਤ ਜਨਾ ਕੀ ਧੂਰ ਮਨ ਮੰਗ, ਇੱਕ ਕੰਮ ਕਰੀ, ਨਾਮ ਜਪਣ ਵਾਲਿਆਂ ਦੇ ਚਰਨਾਂ ਦੀ ਧੂੜ ਮੰਗਿਆ ਕਰ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਕਹਿਣ ਲੱਗੇ ਮੈਂ ਇੱਕ ਹੀ ਮੰਗ ਕਰਦਾ, ਮੈਨੂੰ ਤੇਰਾ ਨਾਮ ਜਪਣ ਵਾਲਿਆਂ ਦੇ ਪੈਰਾਂ ਦੀ ਧੂੜ ਬਣਾ ਦੇ। ਇੱਥੋਂ ਤੱਕ ਆਪਣੇ ਆਪ ਨੂੰ ਨਿਮਾਣਤਾ ਵਿੱਚ ਲੈ ਜਾਣਾ। ਅਗਲਾ ਬਚਨ ਹੈ, ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਆਪ ਛੋੜ, ਆਪ ਛੋੜ ਦਾ ਮਤਲਬ ਹੈ ਆਪਾ ਭਾਵ ਤਿਆਗ ਕੇ, ਆਪਣਾ ਹਉਮੈ ਹੰਕਾਰ ਮੈਂ ਨੂੰ ਛੱਡ ਕੇ ਵੀ ਮੈਂ ਆ ਜੀ, ਆ ਮੈਂ ਕਰ ਰਿਹਾ ਜੀ, ਆਹ ਕੰਮ ਮੈਂ ਕਰ ਰਿਹਾ ਜੀ, ਆਹ ਕੰਮ ਮੇਰਾ ਕੀਤਾ ਹੋਇਆ ਜੀ। ਕਹਿਣ ਲੱਗੇ ਇਹ ਜਿਹੜੀ ਹੰਕਾਰ ਦੇ ਤੌਰ ਤੇ ਗੱਲ ਕਰਦੇ ਨਾ, ਇਹ ਵੀ ਛੱਡ ਦੇ, ਆਪ ਛੋੜ, ਬੇਨਤੀ ਕਰੋ, ਬਸ ਰੱਬ ਅੱਗੇ ਨਾ ਅਰਦਾਸ ਕਰਿਆ ਕਰ, ਇੱਕ ਹੱਥ ਜੋੜ ਕੇ ਅਰਦਾਸ ਕਰਿਆ ਕਰ। ਇਹ ਅਖੀਰਲੀ ਅਸ਼ਟਪਦੀ ਹੈ ਨਾ, ਬੜੇ ਧਿਆਨ ਨਾਲ ਸੁਣਿਆ ਜੇ ਇਹਦੇ ਅਰਥ। ਤੇ ਸਤਿਗੁਰ ਜੀ ਅੱਗੇ ਕਹਿ ਰਹੇ ਨੇ, ਸਾਧ ਸੰਗ ਅਗਨ ਸਾਗਰ ਤਰੋ। ਕਹਿਣ ਲੱਗੇ ਜਦੋਂ ਤੂੰ ਸਤਸੰਗ ਵਿੱਚ ਬੈਠੇਗਾ ਨਾ, ਅੱਗ ਦਾ ਸਮੁੰਦਰ ਵੀ ਤਰ ਕੇ ਪਾਰ ਕਰ ਜਾਏਗਾ। ਅੱਗ ਦਾ ਸਮੁੰਦਰ, ਅਗਨ ਸਾਗਰ ਤਰੋ। ਉਹ ਕਿਵੇਂ? ਅੱਗ ਹੁਣ ਕਿਹੜੀ ਆ? ਬੰਦਾ ਕਹਿੰਦਾ ਜੀ ਅੱਗ ਸਾਨੂੰ ਤੇ ਵਿਖਦੀ ਨਹੀਂ। ਚੇਤੇ ਰੱਖਣਾ, ਇਹ ਜਿਹੜੀ ਪਾਪਾਂ ਦੀ, ਵਿਕਾਰਾਂ ਦੀ ਅੱਗ ਦੁਨੀਆ ਤੇ ਮਚੀ ਹੋਈ ਹੈ ਨਾ, ਹਰ ਬੰਦਾ ਇਸ ਅੱਗ ਵਿੱਚ ਸੜਿਆ ਪਿਆ, ਹਰ ਬੰਦਾ ਲਟ ਲਟ ਬਲਦਾ। ਚੇਤੇ ਰੱਖਣਾ, ਇਹ ਸੰਸਾਰ ਜਿਹੜਾ ਹੈ ਇਹ ਅੱਗ ਦੇ ਸਮੁੰਦਰ ਤੋਂ, ਅੱਗ ਦੇ ਦਰਿਆ ਤੋਂ ਘੱਟ ਨਹੀਂ। ਤੇ ਇਹਨੂੰ ਪਾਰ ਕਿੱਦਾਂ ਕਰਨਾ? ਕਹਿਣ ਲੱਗੇ ਤਰ ਜਾਵੇਂਗਾ। ਕਿਸ ਤਰ੍ਹਾਂ ਜੀ? ਸਾਧ ਸੰਗ, ਜਦੋਂ ਸਤ ਸੰਗ ਵਿੱਚ ਬੈਠੇਗਾ, ਜਦੋਂ ਨਾਮ ਜਪਣ ਲੱਗ ਜਾਵੇਂਗਾ, ਗੁਰੂ ਤੇ ਭਰੋਸਾ ਕਰੇਗਾ, ਫੇਰ ਇਹ ਤੇਰੀ ਬਿਰਤੀ ਜਿਹੜੀ ਹੈ ਇਹ ਬਣੇਗੀ ਅੰਦਰੋਂ। ਅਖੀਰਲਾ ਬਚਨ ਜਿਹੜਾ ਪਾਵਨ ਪਦੇ ਦਾ ਸਤਿਗੁਰੂ ਜੀ ਫਰਮਾਨ ਕਰਦੇ ਹਨ, ਹਰ ਧਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਕਹਿਣ ਲੱਗੇ ਹੇ ਮੇਰੇ ਮਨਾ, ਨਾਮ ਜਪਣ ਦੇ ਨਾਲ ਤੈਨੂੰ ਸੱਚਾ ਧਨ, ਸੱਚਾ ਖਜ਼ਾਨਾ ਮਿਲ ਜਾਏਗਾ। ਨਾਮ ਰੂਪੀ ਖਜ਼ਾਨਾ ਜਿਹੜਾ ਤੇਰਾ ਇਸ ਸੰਸਾਰ ਤੱਕ ਹੀ ਨਹੀਂ, ਅਗਲੀ ਦਰਗਾਹ ਤੱਕ ਵੀ ਨਾਲ ਨਿਭੇਗਾ। ਹਰ ਧਨ ਕੇ ਭਰ ਲਿਹੋ ਭੰਡਾਰ। ਕਹਿਣ ਲੱਗੇ ਨਾਮ ਰੂਪੀ ਧਨ ਦੇ ਨਾਲ ਆਪਣੇ ਖਜ਼ਾਨੇ ਭਰ ਲੈ। ਕਬੀਰ ਲੂਟਣਾ ਹੈ ਤੋ ਲੂਟ ਲੈ, RAM ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਪ੍ਰਾਣ ਜਾਹਿੰਗੇ ਛੂਟ। ਸਤਿਗੁਰ ਜੀ ਕਹਿਣ ਲੱਗੇ ਭਰ ਲਓ ਇਹ ਭੰਡਾਰੇ, ਇਹ ਸਮਾਂ, ਇਹ ਮੌਕਾ, ਮਨੁੱਖਾ ਜਨਮ ਮਿਲਿਆ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਖੀਰਲਾ ਬਚਨ ਸਤਿਗੁਰ ਜੀ ਕਹਿ ਰਹੇ ਨੇ, ਨਾਨਕ ਗੁਰ ਪੂਰੇ ਨਮਸਕਾਰ। ਕਹਿਣ ਲੱਗੇ ਹੇ ਭਾਈ, ਪੂਰੇ ਸਤਿਗੁਰੂ ਨੂੰ ਹਮੇਸ਼ਾ ਨਮਸਕਾਰ ਕਰਕੇ ਨਿਵ ਕੇ ਉਹਦੇ ਕੋਲੋਂ ਨਾਮ ਦੀ ਦਾਤ ਪ੍ਰਾਪਤ ਕਰ ਲਈਏ ਤੇ ਜੀਵਨ ਸਫਲਾ ਕਰ ਲਈਏ।